Gurmat Parkash World Wide channel ਤੇ ਮੈਂ Mandeep Kaur. ਇਸ ਚੈਨਲ ਤੇ ਅਸੀਂ ਜੋ ਵੀ ਵੀਡੀਓ ਅਪਲੋਡ ਹਰ ਦਿਨ ਦੇ ਵਿੱਚ ਕਰਦੇ ਹਾਂ, ਉਹਦਾ ਕੋਈ ਨਾ ਕੋਈ ਜ਼ਰੂਰ ਜ਼ਿੰਦਗੀ ਦੇ ਨਾਲ ਬਹੁਤ ਜ਼ਿਆਦਾ ਮਹੱਤਵ ਹੁੰਦਾ ਹੈ। ਜੇਕਰ ਤੁਸੀਂ ਪਹਿਲੀ ਵਾਰ ਇਸ ਚੈਨਲ ਤੇ ਵੀਡੀਓ ਦੇਖ ਰਹੇ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਦੀ ਇਸ ਵੀਡੀਓ ਰਾਹੀਂ ਅਸੀਂ ਗੱਲ ਕਰਾਂਗੇ ਸਰਦਾਰ ਮੁੰਡਿਆਂ ਬਾਰੇ। ਸਰਦਾਰ ਮੁੰਡੇ ਉਹ ਨਹੀਂ ਜਿਨ੍ਹਾਂ ਦੇ ਨਾਮ ਦੇ ਪਿੱਛੇ ਸਿੰਘ ਲੱਗਦਾ ਹੈ ਜਾਂ ਖੁਦ ਕਹਿੰਦੇ ਕਿ ਅਸੀਂ ਮਜ਼੍ਹਬੀ ਸਿੱਖ ਹਾਂ, ਪਰ ਉਹਨਾਂ ਨੇ ਜੋ ਕੇਸ ਉਹ ਕਤਲ ਕੀਤੇ ਹੋਏ ਨੇ। ਉਹ ਸਰਦਾਰ ਮੁੰਡੇ ਜਿਨ੍ਹਾਂ ਨੇ ਕੇਸ ਸਾਬਤ ਸੂਰਤ ਦਸਤਾਰ ਉਹ ਸਜਾਉਂਦੇ ਨੇ ਔਰ ਹਰ ਰੋਜ਼ ਜਦੋਂ ਸੁਬਾਹ ਤਿਆਰ ਹੁੰਦੇ ਨੇ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ਿਆ ਜੋ ਤਾਜ ਆ ਆਪਣੇ ਸਿਰ ਤੇ ਸਜਾਉਂਦੇ ਨੇ। ਉਹ ਬਹੁਤ ਜ਼ਿਆਦਾ ਇੱਕ ਲੱਕੀ ਜੋ ਮੁੰਡੇ ਹੁੰਦੇ ਨੇ ਜਿਨ੍ਹਾਂ ਨੇ ਅੱਜ ਤੱਕ ਜੋ ਸਿੱਖੀ ਨੂੰ ਸੰਭਾਲਿਆ। ਅੱਜ ਕਲਯੁੱਗ ਦੀ ਇੰਨੀ ਗਲਤ ਹਵਾ ਚੱਲ ਰਹੀ ਹੈ ਕਿ ਬਹੁਤ ਜ਼ਿਆਦਾ ਜਿੱਥੇ ਪਿੰਡਾਂ ਦੇ ਵਿੱਚ ਇਹ ਦੇਖਿਆ ਜਾਂਦਾ ਸੀ ਕਿ ਸਰਦਾਰ ਦੀ ਗਿਣਤੀ ਇੰਨੀ ਜ਼ਿਆਦਾ, ਸਿਰਫ ਇੱਕ ਜਾਂ ਦੋ ਇਸ ਤਰ੍ਹਾਂ ਦੇ ਲੋਕ ਹੁੰਦੇ ਸੀ ਜਿਨ੍ਹਾਂ ਨੇ ਕੇਸ ਕਤਲ ਕੀਤੇ ਹੁੰਦੇ, ਤੇ ਅੱਜ ਉੱਥੇ ਹੀ ਦੂਜੇ ਰੁੱਖ ਅਸੀਂ ਦੇਖਦੇ ਹਾਂ ਕਿ ਪਿੰਡ ਦੇ ਵਿੱਚ ਸਿਰਫ ਟਾਵਾਂ ਟਾਵਾਂ ਹੀ ਕੋਈ ਦੇਖਦਾ ਹੈ ਜਿਸਨੇ ਸਿਰ ਤੇ ਦਸਤਾਰ ਸਜਾਈ ਹੋਵੇ, ਜਾਂ ਉਹ ਲੋਕ ਜੋ ਬਜ਼ੁਰਗ ਹੋ ਚੁੱਕੇ ਨੇ ਉਹ ਸਿਰ ਤੇ ਦਸਤਾਰ ਸਜਾਉਂਦੇ ਨੇ। ਇੱਕ ਚਿੰਤਾ ਦਾ ਵਿਸ਼ਾ ਹੈ। ਸੋ ਹਮੇਸ਼ਾ ਸਿੱਖ ਸਰਦਾਰ ਮੁੰਡਿਆਂ ਨੂੰ ਇਹ ਇੱਕ ਕੋਸ਼ਿਸ਼ ਕਰਨ ਦੀ ਲੋੜ ਹੈ ਕਿ ਹਰ ਇੱਕ ਜਾਂ ਦੋ ਲੜਕੇ ਇਸ ਤਰ੍ਹਾਂ ਦੇ ਤਿਆਰ ਕਰਨ ਆਪਣੇ ਵਰਗੇ ਜੋ ਮੋਨੇ ਹਨ, ਪਰ ਉਹਨਾਂ ਨੂੰ ਉਹ ਸਰਦਾਰ ਬਣਾਉਣ ਦੇ ਵੱਧ ਤੋਂ ਵੱਧ ਕੋਸ਼ਿਸ਼ ਕਰਨ ਕਿ ਉਹ ਵੀ ਸਾਡੇ ਵਰਗੋਂ ਜੋ ਦਸਤਾਰ ਸਜਾਉਣ। ਜੀ ਅੱਜ ਇਸ ਸਿੱਖ ਇਤਿਹਾਸ ਬਾਰੇ ਗੱਲ ਕਰਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਹਾਂ ਇੱਕ ਹਮਲੇ ਦੇ ਦੌਰਾਨ ਸਿੱਖਾਂ ਨੇ ਰੰਗੜਾਂ ਦੀ ਇੱਕ ਜੋ ਲੜਕੀ ਆ ਉਹ ਕੈਦ ਕਰ ਲਈ। ਤਾਂ ਜਦੋਂ ਇਹ ਗੱਲ ਗੁਰੂ ਗੋਬਿੰਦ ਸਿੰਘ ਜੀ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਸਿੱਖਾਂ ਨੂੰ ਬਹੁਤ ਜ਼ਿਆਦਾ ਇੱਕ ਬੋਲਿਆ ਕਿ ਜੋ ਸਿੱਖ ਆ ਉਹਦਾ ਜੋ ਆਚਰਣ ਆ ਉਹ ਬਹੁਤ ਜ਼ਿਆਦਾ ਉੱਚਾ ਹੋਣਾ ਚਾਹੀਦਾ ਹੈ। ਸੋ ਤੁਸੀਂ ਜਿਸ ਤਰੀਕੇ ਦੇ ਨਾਲ ਇਸ ਲੜਕੀ ਨੂੰ ਕੈਦ ਕੀਤਾ ਹੈ, ਉਸੇ ਇੱਜ਼ਤ ਮਾਨ ਵੱਧ ਇੱਜ਼ਤ ਮਾਨ ਦੇ ਨਾਲ ਇਸ ਨੂੰ ਘਰੇ ਛੱਡ ਕੇ ਆਓ, ਸਤਿਕਾਰ ਦੇ ਨਾਲ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਖਾਲਸਾ ਪੰਥ ਸਾਜਿਆ ਉਹਦਾ ਮਤਲਬ ਸਿੱਖ ਦਾ ਮਨ ਨਿਵਾਂ।
ਹਰ ਪੱਖ ਤੋਂ ਪਰਪੇਰ ਹੈ ਤੇ।
ਸੋ ਖਾਸ ਕਰਕੇ ਜੋ ਸਿੱਖ ਲੜਕੇ ਆ ਉਹਨਾਂ ਦੀ ਲੜਕੀਆਂ ਪ੍ਰਤੀ ਬਹੁਤ ਜ਼ਿਆਦਾ ਇੱਕ ਰਿਸਪੈਕਟ ਹੈ। ਤੁਸੀਂ ਆਮ ਸੋਸ਼ਲ ਮੀਡੀਆ ਤੇ ਕਈ ਵੀਡੀਓਜ਼ ਇਸ ਤਰ੍ਹਾਂ ਦੀਆਂ ਦੇਖੀਆਂ ਹੋਣਗੀਆਂ ਜਿੱਥੋਂ ਇਹ ਪਤਾ ਲੱਗਦਾ ਕਿ ਜੋ ਸਿੱਖ ਸਰਦਾਰ ਲੜਕੇ ਆ ਉਹ ਕਿਸ ਤਰੀਕੇ ਦੇ ਨਾਲ ਜੋ ਲੜਕੀਆਂ ਦੀ ਰਿਸਪੈਕਟ ਕਰਦੇ ਆ। ਹਮੇਸ਼ਾ ਜੋ ਉਮਰ 'ਚ ਵੱਡੀ ਲੜਕੀ ਆ ਉਹਨੂੰ ਭੈਣ ਦਾ ਦਰਜਾ, ਜੋ ਛੋਟੀ ਆ ਉਹਨੂੰ ਬੱਚੀ ਦਾ, ਔਰ ਜੋ ਮਾਵਾਂ ਬਰਾਬਰ ਹੈ ਉਹਨੂੰ ਮਾਤਾ ਦਾ ਦਰਜਾ ਦਿੱਤਾ ਜਾਂਦਾ ਹੈ। ਸੋ ਹਰ ਜੋ ਸਿੱਖ ਮੁੰਡਾ ਏ ਉਹਨੂੰ ਇਹ ਗੱਲ ਜੋ ਸਮਝਣ ਦੀ ਲੋੜ ਹੈ। ਪਰ ਜੋ ਸਿੱਖ ਆ ਉਹਦੀ ਤਾਂ ਜਿਸਨੇ ਗੁਰੂ ਗੋਬਿੰਦ ਸਿੰਘ ਜੀ ਦਾ ਤਾਜ ਸੰਭਾਲਿਆ ਹੋਇਆ ਉਹਨੂੰ ਤਾਂ ਕੁਝ ਕਹਿਣ ਦੀ ਲੋੜ ਹੀ ਨਹੀਂ, ਕਿਉਂਕਿ ਉਹਨੂੰ ਤਾਂ ਸਭ ਕੁਝ ਪਤਾ ਹੈ। ਕੁਦਰਤੀ ਜੇ ਉਹ ਸਿੱਖੀ ਸੰਭਾਲ ਸਕਦਾ ਤਾਂ ਉਹ ਆਪਣਾ ਆਚਰਣ ਵੀ ਉੱਚਾ ਰੱਖਦਾ ਹੈ। ਪਰ ਉਹ ਲੋਕ ਜੋ ਸਿੱਖ ਹੈ ਨਹੀਂ ਹੈ, ਸਿਰੋਂ ਮੋਨੇ ਆ, ਪਰ ਫਿਰ ਵੀ ਉਹ ਸਿਰ ਤੇ ਪੱਗਾਂ ਬੰਨ੍ਹਦੇ ਆ। ਸੋ ਇਹ ਬਹੁਤ ਅੱਜ ਗੱਲ ਹੈਰਾਨੀ ਵਾਲੀ ਤੱਥ ਹੈ ਕਿ ਅੱਜ ਇੰਨੇ ਕੁ ਜ਼ਿਆਦਾ ਪੰਜਾਬ ਦੇ ਵਿੱਚ ਉਹ ਲੜਕੇ ਆ ਜੋ ਸਿਰੋਂ ਮੋਨੇ ਆ, ਪਰ ਉਹ ਸਿਰ ਤੇ ਦਸਤਾਰਾਂ ਬੰਨ੍ਹਦੇ ਆ, ਤੇ ਸਿਰ ਤੇ ਦਸਤਾਰਾਂ ਬੰਨ੍ਹ ਕੇ ਉਹਨਾਂ ਦਾ ਜੋ ਮਨ ਆ ਉਹ ਮੈਂਟਲੀ ਤੌਰ ਤੇ ਬਿਲਕੁਲ ਵੀਕ ਆ। ਉਹਨਾਂ ਦੇ ਦਿਮਾਗ ਦੇ ਵਿੱਚ ਕੂੜ ਤੂਫਾਨ ਬਣੇ ਭਰਿਆ ਹੋਇਆ। ਤੁਸੀਂ ਆਮ ਪਬਲਿਕ ਦੇ ਵਿੱਚ ਜਾਓ, ਬੱਸ ਸਟੈਂਡਾਂ ਤੇ, ਰੇਲਵੇ ਸਟੇਸ਼ਨ ਦੇ, ਮਾਰਕੀਟ ਦੇ ਵਿੱਚ ਸਿਰ ਤੇ ਪੱਗਾਂ ਬੰਨ੍ਹੀਆਂ ਹੋਣਗੀਆਂ ਤਾਂ ਲੜਕੀਆਂ ਦੇ ਪਿੱਛੇ ਜੋ ਗੇੜੀਆਂ ਮਾਰਦੇ ਹੋਣਗੇ, ਜਾਂ ਕਈ ਇਸ ਤਰ੍ਹਾਂ ਦੇ ਜੋ ਪੱਗਾਂ ਬੰਨ੍ਹ ਕੇ ਵੀ ਅਸੀਂ ਦੇਖਦੇ ਹਾਂ ਕਿ ਉਹ ਚੋਰੀ ਦੇ ਮਾਮਲੇ 'ਚ ਫੜਿਆ ਗਿਆ ਜਾਂ ਪੱਗਾਂ ਬੰਨ੍ਹ ਕੇ ਲੁੱਟਾਂ ਖੋਹਾਂ ਦੇ ਮਾਮਲੇ ਵਿੱਚ ਫੜਿਆ ਗਿਆ। ਅਸਲ ਦੇ ਵਿੱਚ ਉਹਨਾਂ ਨੂੰ ਅਸੀਂ ਸਰਦਾਰ ਨਹੀਂ ਕਹਿੰਦੇ, ਉਹ ਡੁਪਲੀਕੇਟ ਨੇ। ਔਰ ਦੂਜੀ ਗੱਲ ਕਿ ਉਹ ਲੋਕ ਜਦੋਂ ਕੋਈ ਖਾਸ ਇੰਟਰਵਿਊ ਤੇ ਜਾਣਾ ਹੋਵੇ ਜਾਂ ਜੌਬ ਕਰਨੀ ਹੋਵੇ ਤਾਂ ਉਹਨਾਂ ਨੇ ਪੱਗ ਨੂੰ ਇੱਕ ਯੂਨੀਫਾਰਮ ਸਮਝਿਆ ਹੈ, ਜਾਂ ਰਿਸ਼ਤਾ ਕਰਾਉਣਾ ਹੋਵੇ ਤਾਂ ਇਹੀ ਕਹਿੰਦੇ ਕਿ ਚਲੋ ਜੋ ਫੋਟੋ ਭੇਜਣੀ ਹੈ ਮੁੰਡੇ ਦੀ, ਉਹ ਪੱਗ ਵਾਲੀ ਭੇਜੋ ਕਿ ਜਿਹਦੇ ਨਾਲ ਮੁੰਡਾ ਸਿਆਣਾ ਲੱਗੇ। ਤਾਂ ਅਜਿਹੇ ਲੋਕ ਜੋ ਸਿੱਖੀ ਨੂੰ ਇੱਕ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਹਨ। ਸੋ ਮੈਂ ਬੇਨਤੀ ਕਰਾਂਗੀ ਉਹਨਾਂ ਮੁੰਡਿਆਂ ਨੂੰ ਕਿ ਜੋ ਮੁੰਡੇ ਸਿਰਫ ਇੱਕ ਦਿਖਾਵੇ ਵਾਸਤੇ ਦਸਤਾਰ ਬੰਨ੍ਹ ਰਹੇ ਨੇ ਔਰ ਦਿਖਾਵੇ ਵਾਸਤੇ ਦਸਤਾਰ ਬੰਨ੍ਹ ਕੇ ਮੈਂਟਲੀ ਤੌਰ ਤੇ ਉਹ ਪ੍ਰਪੇਅਰ ਨਹੀਂ ਹੈ, ਗੁਰੂ ਨੂੰ ਮੰਨਦੇ ਨਹੀਂ ਹੈ ਤੇ ਗੁਰੂ ਦਾ ਜੋ ਤਾਜ ਸਿਰ ਤੇ ਸਜਾ ਕੇ ਜੋ ਗਲਤ ਹਰਕਤਾਂ ਕਰਦੇ ਨੇ, ਬਦਨਾਮ ਕਰਦੇ ਨੇ, ਸੋ ਉਹਨਾਂ ਲੋਕਾਂ ਤੇ ਬਹੁਤ ਜ਼ਿਆਦਾ ਇੱਕ ਕਾਰਵਾਈ ਹੋਣੀ ਚਾਹੀਦੀ ਹੈ।
ਉਹ ਲੋਕ ਸਿੱਖੀ ਨੂੰ ਜਾਂ ਕੁੜੀਆਂ ਦੇ ਪਿੱਛੇ।
ਜੇਕਰ ਤੁਹਾਨੂੰ ਕਿਤੇ ਲੱਗਦਾ ਹੈ ਕਿ ਇਸ ਤਰ੍ਹਾਂ ਦਾ ਡੁਪਲੀਕੇਟ ਕੋਈ ਪੱਗ ਬੰਨ੍ਹ ਕੇ, ਦਸਤਾਰ ਸਜਾ ਕੇ ਗਲਤ ਕੰਮ ਕਰ ਰਿਹਾ ਹੈ, ਤਾਂ ਉਸਨੂੰ ਉੱਥੇ ਹੀ ਵੀ ਰੋਕ ਦੇਣਾ ਚਾਹੀਦਾ ਹੈ। ਸੋ ਇਹਦਾ ਇਹ ਮਤਲਬ ਨਹੀਂ ਵੀਡੀਓ ਬਣਾਉਣ ਦਾ ਕਿ ਜੇਕਰ ਤੁਸੀਂ ਗਲਤ ਕੰਮ ਕਰਨਾ ਹੈ ਤਾਂ ਪੱਗਾਂ ਉਤਾਰ ਦਿਓ। ਕਹਿਣ ਦਾ ਮਤਲਬ ਇਹ ਹੈ ਕਿ ਜੇ ਤੁਸੀਂ ਪੱਗ ਸਿਰ ਤੇ ਸਜਾ ਲਈ ਹੈ ਤੇ ਆਪਣੇ ਆਪ ਨੂੰ ਚੇਂਜ ਕਰੋ। ਆਪ ਤੁਹਾਡਾ ਜੋ ਲਾਈਫ ਸਟਾਈਲ ਹੈ ਉਹ ਤੋਂ ਪਤਾ ਲੱਗਣਾ ਚਾਹੀਦਾ ਹੈ ਕਿ ਇਹ ਜੋ ਤਾਜ ਸਿਰ ਤੇ ਸਜਿਆ ਹੋਇਆ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਜਾ ਰਹੇ ਨੇ, ਔਰ ਜੇਕਰ ਕੋਈ ਧੀ ਭੈਣ ਲੰਘਦੀ ਹੈ ਤਾਂ ਉਹਨੂੰ ਇੱਕ ਫਖਰ ਮਹਿਸੂਸ ਹੋਵੇ ਕਿ ਹੁਣ ਮੈਂ ਸੇਫ ਹਾਂ, ਹੁਣ ਮੈਂ ਇੱਕ ਸਿੱਖ ਸਰਦਾਰ ਦੇ ਜੋ ਕੋਲ ਦੀ ਲੰਘਦੀ ਪਈ ਹਾਂ ਜਾਂ ਅੱਗੇ ਸਿੱਖ ਸਰਦਾਰ ਕੋਈ ਖੜ੍ਹਾ ਹੈ ਤਾਂ ਮੈਨੂੰ ਕਿਸੇ ਵੀ ਗੱਲ ਦਾ ਜੋ ਖਤਰਾ ਨਹੀਂ ਹੈ। ਸੋ ਅੱਜ ਇਸ ਵੀਡੀਓ ਦੀ ਬਹੁਤ ਜ਼ਿਆਦਾ ਸਾਡੇ ਸਮਾਜ ਨੂੰ ਲੋੜ ਹੈ, ਕਿਉਂਕਿ ਜੋ ਮੁੰਡੇ ਆ ਉਹ ਇੱਕ ਫੈਸ਼ਨ ਉਹਨਾਂ ਨੇ ਪੱਗ ਨੂੰ ਬਣਾਇਆ ਹੋਇਆ ਹੈ ਕਿ ਜਦੋਂ ਕਿਤੇ ਜਾਣਾ ਹੈ ਸਿਰਫ ਉਦੋਂ ਪੱਗ ਜੋ ਬੰਨ੍ਹਣੀ ਹੈ, ਦਸਤਾਰ ਸਜਾਣੀ ਹੈ, ਫਿਰ ਜਦੋਂ ਫੰਕਸ਼ਨ ਹੋ ਗਿਆ ਜਾਂ ਜਦੋਂ ਕੰਮ ਹੋ ਗਿਆ, ਕੋਈ ਇੰਟਰਵਿਊ ਹੋ ਗਈ, ਰਿਸ਼ਤਾ ਹੋ ਗਿਆ, ਤਾਂ ਉਸੇ ਵੇਲੇ ਜੋ ਪੱਗ ਨੂੰ ਉਤਾਰ ਦਿੰਦੇ ਨੇ। ਸਭ ਤੋਂ ਵੱਡੇ ਉਹ ਪੱਗ ਦੀ, ਦਸਤਾਰ ਦੀ ਜੋ ਉਹ ਨਿਰਾਦਰ ਕਰਦੇ ਪਏ ਨੇ। ਸੋ ਮੈਂ ਬੇਨਤੀ ਕਰਾਂਗੀ ਜੋ ਮੇਰੇ ਵੀਰ ਨੇ ਉਹ ਇਹਨਾਂ ਗੱਲਾਂ ਤੇ ਵੀਡੀਓਜ਼ ਅਪਲੋਡ ਕਰਨ, ਲੋਕਾਂ ਨੂੰ ਜਾਗਰੂਕ ਕਰਨ, ਨੌਜਵਾਨਾਂ ਨੂੰ ਜਾਗਰੂਕ ਕਰਨ ਕਿ ਪੰਜਾਬ ਦੇ ਵਿੱਚ ਅੱਜ ਬਹੁਤ ਲੋੜ ਹੈ ਕਿ ਜੋ ਨੌਜਵਾਨ ਆ ਉਹ ਦਸਤਾਰਾਂ ਸਜਾਉਣ, ਪੱਗਾਂ ਸਜਾਉਣ, ਕਿਉਂਕਿ ਅੱਜ ਜਿੰਨੀਆਂ ਲੁੱਟਾਂ ਖੋਹਾਂ ਹੋ ਰਹੀਆਂ ਨੇ, ਜਿੰਨਾ ਅੱਜ ਪੰਜਾਬ ਦੇ ਵਿੱਚ ਜੋ ਲੜਕੀਆਂ ਅਨਸੇਫ ਮਹਿਸੂਸ ਕਰਦੀਆਂ, ਤੁਸੀਂ ਪਬਲਿਕ ਦੇ ਵਿੱਚ ਆਪ ਜਾ ਕੇ ਦੇਖ ਸਕਦੇ ਹੋ। ਤੇ ਅੱਜ ਲੋੜ ਹੈ ਸਰਦਾਰ ਮੁੰਡਿਆਂ ਦੀ ਜੋ ਸਾਡੇ ਸਮਾਜ ਨੂੰ ਇੱਕ ਚੰਗੀ ਸੇਧ ਦੇਣ, ਸਾਡੀ ਕੌਮ ਨੂੰ ਇੱਕ ਚੰਗੀ ਸੇਧ ਦੇਣ, ਪਰ ਸਰਦਾਰ ਡੁਪਲੀਕੇਟ ਨਹੀਂ, ਜੋ ਰੀਅਲ ਵਾਲੇ ਸਰਦਾਰ ਜਿਨ੍ਹਾਂ ਨੇ ਆਪਣੇ ਕੇਸ ਸੰਭਾਲੇ ਹੋਏ ਨੇ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਜੋ ਤਾਜ ਆ ਆਪਣੇ ਸਿਰ ਤੇ ਹਰ ਰੋਜ਼ ਇੱਕ ਸ਼ੌਂਕ ਦੇ ਨਾਲ ਨਹੀਂ, ਸਗੋਂ ਉਹਨੂੰ ਆਪਣਾ ਤਾਜ ਸਮਝ ਕੇ ਆਪਣੇ ਸਿਰ ਤੇ ਸਜਾਉਂਦੇ ਨੇ ਔਰ ਚਾਹੁੰਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜੋ ਸਿੱਖੀ ਆ ਹੋਰ ਵਧੇ ਫੁੱਲੇ। ਸੋ ਇਸ ਵੀਡੀਓ ਨੂੰ ਹਰ ਵੀਰ ਤੱਕ ਜ਼ਰੂਰ ਪਹੁੰਚਾਓ ਜੀ।